ਇਹ ਜਿਹੜੇ ਹਥਿਆਰ ਚੁੱਕੇ ਸਾਡੇ ਨੌਜਵਾਨਾਂ ਨੇ, ਜੇ ਅੱਜ ਹਕੂਮਤ ਟਿਕ ਗਈ ਹੈ ਤਾਂ ਸਾਡੇ ਨੌਜਵਾਨ ਵੀ ਉਸ ਗੱਲ ਤੋਂ ਪਿੱਛੇ ਹਟ ਗਏ ਨੇ। ਕੋਈ ਨਵੀਂ ਮੂਵਮੈਂਟ ਤਾਂ ਹੈ ਨਹੀਂ, ਪਰ ਪੰਜਾਬ ਨੂੰ ਦਾਗੀ ਕਰਨ ਲਈ ਅੱਜ ਵੀ ਸਮੇਂ-ਸਮੇਂ ਦੀਆਂ ਸਰਕਾਰਾਂ, ਕਈ ਵਾਰੀ ਬਿਆਨ ਆਉਂਦਾ ਜੀ ਅਸੀਂ ਉੱਥੇ ਦੋ ਸਿੰਘ ਫੜੇ, ਦੋ ਖਾੜਕੂ ਫੜੇ, ਦੋ ਅੱਤਵਾਦੀ ਫੜੇ, ਦੋ ਫਲਾਣੇ ਥਾਂ ਫੜੇ। ਮੈਨੂੰ ਦੱਸੋ, ਪੰਜਾਬ 'ਚ ਸ਼ਾਂਤੀ ਆ, ਕੋਈ ਵਾਇਲੈਂਸ ਨਹੀਂ ਗਾ, ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ, ਕੋਈ ਕਿਸੇ ਨੂੰ ਮਾਰ ਨਹੀਂ ਰਿਹਾ। ਪਰ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਪੰਜਾਬ ਦੀ ਅੱਗ ਇਹ ਬੰਦ ਹੋਵੇ। ਦੇਖੋ, ਜਿੰਨੇ ਕੋਈ ਸਮੇਂ ਨਾਲ ਕਿਸੇ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨੂੰ ਸਰਕਾਰਾਂ ਨੇ ਛੱਡਿਆ, ਮਾਫੀ ਦਿੱਤੀ ਹੈ ਜਾਂ ਉਹ ਸਜ਼ਾ ਪੂਰੀ ਕਰ ਗਏ। ਇੱਕ ਜਿਹੜੀ ਸਿੱਖ ਕੌਮ ਹੈ, ਸਿੱਖ ਨੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਵਿੱਚ ਹਰ ਪਾਸਿਓਂ, ਸਾਡੇ ਊੜੇ ਨਾਲ, ਪੰਜਾਬੀ ਭਾਸ਼ਾ ਨਾਲ, ਸਾਡੇ ਜੂੜੇ ਨਾਲ ਔਰ ਸਾਡੀ ਜ਼ਮੀਨ ਨਾਲ। ਕਿਹੜਾ ਪੱਖ ਰਹਿ ਗਿਆ ਜਿਹੜਾ ਪੱਖ ਸਾਡਾ ਇਹ ਜਿਹੜਾ ਨਹੀਂ ਲੁੱਟਿਆ ਜਾ ਰਿਹਾ? ਅੱਜ ਭਾਰਤਮਾਲਾ ਦੇ ਨਾਂ ਤੇ ਰੋਡ ਵਿਛਾ ਕੇ ਮੈਂ ਦਾਅਵੇ ਨਾਲ ਕਹਿਣਾ ਵੀ ਉਹ ਰੋਡਾਂ ਤੇ ਸਾਨੂੰ ਚੜ੍ਹਨ ਦਾ ਵੀ ਹੁਕਮ ਨਹੀਂ ਹੋਊਗਾ। ਇਸ ਤਰੀਕੇ ਨਾਲ ਨਹਿਰਾਂ ਦਾ ਪਾਣੀ ਲੈ ਜਾਣਾ, ਇਹ ਜਿਹੜੇ ਦੁਖਾਂਤ ਨੇ ਅੱਜ ਵਾਪਰ ਰਹੇ ਨੇ। ਅੱਗੇ ਵੀ ਜਿਹੜੇ ਸਾਡੇ ਬੰਦੀ ਸਿੰਘ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਕਈ ਅੱਖਾਂ ਤੋਂ ਵੀ ਆਵਾਜ਼ਾਰ ਨੇ, ਬਿਰਧ ਹੋ ਗਏ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ। ਜਿਹੜਾ ਲਗਾਤਾਰ ਕੌਮੀ ਮੋਰਚਾ ਹੈ, ਪਹਿਲਾਂ 2021 ਦੇ ਵਿੱਚ, ਸੌਰੀ, 22 ਦੇ ਵਿੱਚ ਇਸ ਜਗ੍ਹਾ ਤੋਂ 11 ਤਰੀਕ ਨੂੰ ਮੋਰਚਾ ਬਿਲਕੁਲ ਇਸੇ ਤਰ੍ਹਾਂ ਲਾਮਬੰਦ ਹੋ ਕੇ ਤੁਰਿਆ ਸੀ ਤੇ 7 ਜਨਵਰੀ ਨੂੰ ਅੰਬ ਸਾਹਿਬ ਤੋਂ 2023 ਚ, ਅੱਜ 2024 ਫੇਰ ਆਇਆ, ਫੇਰ ਅੱਜ 11 ਜਨਵਰੀ ਨੂੰ ਅਸੀਂ ਰਿਪੀਟ ਕਰਦੇ ਹੋਏ ਪਹਿਲਾ 2022, ਅੱਜ ਮੈਂ ਕਹੂੰਗਾ ਵੀ ਦੂਜੇ ਸਾਲ 'ਚ ਇਹ ਮੋਰਚਾ ਪ੍ਰਵੇਸ਼ ਕਰ ਗਿਆ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸ਼ਾਂਤ ਰਹੇ, ਪੰਜਾਬ ਨੂੰ ਅੱਗ ਨਾ ਲਾਉਣ, ਸਾਡੇ ਬੰਦੀ ਸਿੰਘਾਂ ਨੂੰ ਛੱਡਣ, ਉਹ ਆਪਣੇ ਘਰ ਜਾਣ, ਤਾਂ ਜੋ ਸ਼ਾਂਤੀ ਨਾਲ ਅਸੀਂ ਵੀ ਰਹੀਏ ਔਰ ਤੁਸੀਂ ਵੀ ਰਹੋ। ਇਹ ਜਿਹੜੀ ਸੈਂਟਰ ਦੀਆਂ ਚਾਲਾਂ ਨੇ, ਇਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ। ਅਸੀਂ ਤਾਂ ਇਹੀ ਬੇਨਤੀ ਕਰਾਂਗੇ।
ਲਗਾਤਾਰ ਸੰਘਰਸ਼ ਕਰਦੇ ਆ ਰਹੇ ਹੋ, ਲੱਗਦਾ ਕਿ ਸਰਕਾਰ ਤੁਹਾਡੀਆਂ ਮੰਗਾਂ ਦੇ ਖਰਾ ਉਤਰੂਗੀ?
ਬਿਲਕੁਲ ਜੀ, ਬਿਲਕੁਲ। ਦੇਖੋ, ਜਿੱਥੇ ਸਰਕਾਰ ਨੇ ਕੋਈ ਸਟੈਪ ਚੱਕਿਆ, ਅਸੀਂ ਧੰਨਵਾਦ ਵੀ ਕਰਦੇ ਹਾਂ। ਕੁਝ ਸਿੰਘ ਸਾਡੇ ਜਿਹੜੇ ਰਿਹਾ ਹੋ ਕੇ ਆਏ ਨੇ, ਕੁਝ ਪਰੋਲ ਤੇ ਆਏ ਨੇ, ਪਰ ਫਿਰ ਵੀ ਅਸੀਂ ਕਹਿੰਦੇ ਵੀ ਇਨਸਾਫ ਬਰਾਬਰ ਦਾ ਨਹੀਂ ਹੈ। ਇੱਕ ਤੁਸੀਂ ਸਿਰਸੇ ਸਾਧ ਨੂੰ, ਉਹਨੂੰ ਪਰੋਲ ਦਵੋ, ਬਲਾਤਕਾਰੀ ਨੂੰ, ਕਤਲੇਆਮ ਕਰਨੇ ਵਾਲੇ ਨੂੰ ਕਿੰਨੀਆਂ ਪਰੋਲ ਦੇ ਕੇ ਤੁਸੀਂ ਉਹਨੂੰ ਬਾਰ-ਬਾਰ ਭੇਜੋ। ਇੱਕ ਵੋਟ ਨੀਤੀ ਵੋਟ ਹੀ ਰਹਿ ਗਈ, ਹੋਰ ਕੁਝ ਨਹੀਂ ਰਿਹਾ। ਕਹਿਣ ਦਾ ਭਾਵ ਇਹ ਹੈ ਜੀ ਵੀ ਅਸੀਂ ਇਸ ਸੰਵਿਧਾਨ ਦੇ ਵਿੱਚ ਜਿਹੜੀ ਤਰੋੜ ਮਰੋੜ ਕਰਕੇ ਸਾਨੂੰ ਮਾਰਨ ਲਈ ਬਣਾਇਆ, ਲਗਾਤਾਰ ਸੋਧਾਂ ਹੋ ਰਹੀਆਂ ਪੰਜਾਬ ਵਾਸਤੇ, ਉਹ ਤੋਂ ਬਿਲਕੁਲ ਖੁਸ਼ ਨਹੀਂ ਹੈਗੇ।
ਅਸੀਂ ਫੇਰ ਵੀ ਸ਼ਾਂਤੀ ਨਾਲ ਆਪਣਾ ਕਿਰਤ ਕਰਨ ਵਾਲਾ ਪੰਜਾਬ ਹੈ, ਹੱਸਦਾ ਵਸਦਾ ਉਹ ਪੰਜਾਬ ਆ, ਭੰਗੜੇ ਗਿੱਧਿਆਂ ਔਰ ਸੂਰਬੀਰ ਗੱਤਕਿਆਂ ਦੀ ਜੌਹਰ ਦਿਖਾਉਣ ਵਾਲਾ ਪੰਜਾਬ, ਉਹਨੂੰ ਇਸ ਅੱਗ 'ਚ ਨਾ ਧੱਕਦੇ ਹੋਏ ਅਸੀਂ ਕਹਿੰਦੇ ਆ ਵੀ ਜਿਹੜੇ ਤੁਰੰਤ ਸਾਡੀ ਬੈਠੇ ਜਿਹੜੇ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਔਰ ਪੰਜਾਬ ਨਾਲੋਂ ਅੱਗੋਂ ਹੋ ਰਹੇ ਧੱਕੇ ਬੰਦ ਹੋਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਅਕਾਲੀ ਪੰਥਕ ਲਹਿਰ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਰੋਮੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੋ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਸੂਬੇ ਨੂੰ ਖਤਮ ਕਰਨ ਦੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ, ਉਹ ਵਾਪਸ ਕੀਤੇ ਜਾਣ ਔਰ ਬੰਦੀ ਸਿੰਘਾਂ ਨੂੰ ਪਹਿਲ ਦੇ ਆਧਾਰ ਤੇ ਰਿਹਾ ਕੀਤਾ ਜਾਵੇ, ਕਿਉਂਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਹ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਬੁੱਢੇ ਵੀ ਹੋ ਚੁੱਕੇ ਨੇ ਅਤੇ ਅੰਨੇ ਵੀ ਹੋ ਚੁੱਕੇ ਨੇ, ਪਰ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ।